ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜਿਹੜੀ ਕਿ ਚਿੱਟੇ ਦੇ ਵਿੱਚ ਫੜੀ ਗਈ ਹੈਗੀ ਹੈ, ਹੁਣ ਉਹਦੇ ਕਾਲੇ ਕਰਤੂਤਾਂ ਤੋਂ ਪਰਦਾ ਚੁੱਕਿਆ ਜਾਏਗਾ ਤੇ ਕਿਹੜਾ ਕਿਹੜਾ ਉਹਦੇ ਨਾਲ ਮੁਲੱਵਸ ਹੈ, ਕਿਹੜਾ ਕਿਹੜਾ ਉਹਦਾ ਸਾਥ ਦੇ ਰਿਹਾ ਸੀਗਾ, ਸਾਰੇ ਸਾਹਮਣੇ ਆਉਣਗੇ ਉਹ ਚਿਹਰੇ, ਹੋਣਗੇ ਵੱਡੇ ਖੁਲਾਸੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਗੱਲ ਕਰਦੇ ਹਾਂ ਆਪਾਂ ਅੱਜ ਉਸ ਥਾਰ ਵਾਲੀ ਬੀਬੀ ਜਿਹਦੀ ਚਰਚਾ ਅੱਜ ਕੱਲ੍ਹ ਚਾਰੇ ਪਾਸੇ ਆ, ਜਿਹੜੀ ਕਿ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੀ ਸ਼ੌਕੀਨ ਸੀ, ਮਹਿੰਗੀਆਂ ਮਹਿੰਗੀਆਂ ਨਾਡੋ ਵਰਗੀਆਂ ਘੜੀਆਂ ਦੀ ਸ਼ੌਕੀਨ ਸੀ, ਜਿਹੜੀ ਕਿ ਕਰੀਬ ਲੱਖ ਡੇਢ ਲੱਖ ਤੋਂ ਘੜੀ ਸਟਾਰਟ ਹੁੰਦੀ ਆ, ਜਿਹੜੀ ਕਿ ਇੰਸਟਾਗ੍ਰਾਮ ਤੇ ਬੜੀਆਂ ਵਾਇਰਲ ਸੀ ਵੀਡੀਓ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਬੀਬੀ ਚਿੱਟੇ ਦਾ ਵਪਾਰ ਕਰਦੀ ਆ, ਚਿੱਟੇ ਦਾ ਧੰਦਾ ਕਰਦੀ ਆ। ਨਾਡੋ ਵਰਗੀਆਂ ਕੰਪਨੀ ਦੇ ਘੜੀਆਂ ਦੀ ਸ਼ੌਕੀਨ ਸੀ, ਜਿਹੜੀ ਲੱਖ ਡੇਢ ਲੱਖ ਦੀ ਘੜੀ ਆ ਜਿਹੜੀ ਉਹਦੀ ਗੁੱਟ ਤੇ ਬੰਨ੍ਹੀ ਆ। ਮਹਿੰਗੀਆਂ ਮਹਿੰਗੀਆਂ ਸੋਨੇ ਦੀਆਂ ਚੇਨਾਂ ਪਾਈਆਂ ਚੇਨਾਂ ਪਾਈਆਂ ਨੇ, ਜਿਹਦਾ ਕਰੀਬ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਵਿਆਹ ਹੁੰਦਾ, ਤੇ ਜਦੋਂ ਇੱਕ ਸ਼ਖਸ ਉਸ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਐਂਬੂਲੈਂਸ ਡਰਾਈਵਰ ਹੁੰਦਾ ਜਿਹੜਾ ਗੁਰਮੀਤ ਸਿੰਘ ਦੇ ਘਰ ਵਾਲਾ, ਜਿਹੜਾ ਕਿ ਬੰਦਾ ਵਿਆਹ ਹੋਇਆ ਸੀ, ਉਸ ਨੂੰ ਅਕਸਰ ਇਹ ਪੁਲਿਸ ਦੀ ਕਾਲੀ ਭੇਡ ਚ ਚਪਾਟਣ ਜਿਹੜੀ ਆ ਉਹ ਮਿਲ ਜਾਂਦੀ ਆ। ਇੱਕ ਗੀਤ ਆ ਕਿ ਅੱਖੀਆਂ ਦੋ ਹੀ ਚੰਗੀਆਂ ਨੇ, ਦੋ ਤੋਂ ਕਦੇ ਚਾਰ ਨਾ ਕਰ ਲਵੀਂ। ਇਸ ਬੀਬੀ ਨੇ ਉਸ ਦੇ ਨਾਲ ਅੱਖਾਂ ਲੜਾਈਆਂ ਤੇ ਦੋ ਤੋਂ ਚਾਰ ਹੋ ਗਈਆਂ। ਚਾਰ ਅੱਖਾਂ ਤੋਂ ਬਾਅਦ ਫਿਰ ਕੀ ਕੁਛ ਹੋਇਆ ਉਹ ਤੁਹਾਡੇ ਸਾਹਮਣੇ ਆ। ਉਹ ਸ਼ਖਸ ਜਿਹੜਾ ਬਲਵਿੰਦਰ ਸਿੰਘ ਸੋਨੂ ਸ਼ਖਸ ਦੱਸਿਆ ਜਾ ਰਿਹਾ ਸੀ, ਉਸ ਦੇ ਨਾਲ ਕਰੀਬ ਪੰਜ ਸਾਲਾਂ ਤੋਂ ਜਿਹੜੀ ਰਹਿ ਰਹੀ ਹੈ ਇਹ ਅਮਨਦੀਪ ਕੌਰ ਕਾਂਸਟੇਬਲ ਆ, ਜਿਹੜੀ ਕਿ ਮਾਨਸਾ ਦੇ ਵਿੱਚ ਇਹਦੀ ਜਿਹੜੀ ਡਿਊਟੀ ਆ, ਪਰ ਅਟੈਚਮੈਂਟ ਦੱਸਿਆ ਜਾ ਰਿਹਾ ਕਿ ਬਠਿੰਡੇ ਇਹਦੀ ਇੱਕ ਲਾਈਨਮੈਨ ਦੇ ਵਿੱਚ ਜਿਹੜੀ ਡਿਊਟੀ ਕਰਦੀ ਸੀ, ਪਰ ਮਹਿੰਗੀ ਮਹਿੰਗੀ ਗੱਡੀਆਂ ਦੇ ਵਿੱਚ ਘੁੰਮਦੀ ਸੀ। ਗੱਡੀ ਉੱਤੇ ਲੋਗੋ ਜਿਹੜਾ ਪੰਜਾਬ ਪੁਲਿਸ ਦਾ ਲੱਗਿਆ ਹੋਇਆ ਸੀ। ਤੁਹਾਨੂੰ ਪਤਾ ਕਿ ਜਦੋਂ ਪੰਜਾਬ ਪੁਲਿਸ ਦਾ ਵਾਲਾ ਲੋਗੋ ਦੇਖ ਲੇ ਤਾਂ ਅਗਲਾ ਪਰੇ ਹੋ ਜਾਂਦਾ, ਰਾਹ ਛੱਡ ਦਿੰਦਾ ਕਿ ਪੰਜਾਬ ਪੁਲਿਸ ਆਉਂਦੀ ਆ। ਕਿ ਕੀ ਪਤਾ ਸੀ ਲੋਕਾਂ ਨੂੰ ਕਿ ਇਹ ਚਾਰ ਸਾਲਾਂ ਤੋਂ ਇਹ ਧੰਦਾ ਕਰ ਰਹੀ ਆ। ਸਾਡੀਆਂ ਸਰਕਾਰਾਂ ਜਿਹੜੀਆਂ ਕਹਿੰਦੇ ਕਿ ਚਿੱਟੇ ਨੂੰ ਨੱਥ ਪਾਵਾਂਗੇ, ਚਾਰ ਸਾਲਾਂ ਤੋਂ ਪਤਾ ਨਹੀਂ ਲੱਗਿਆ ਕਿ ਇਹ ਪੰਜਾਬ ਪੁਲਿਸ ਦੇ ਵਿੱਚ ਕੀ ਕੁਝ ਚੱਲ ਰਿਹਾ, ਕਿ ਚਾਰ ਸਾਲਾਂ ਤੋਂ ਇਹ ਲੇਡੀ, ਇਹ ਬੀਬੀ ਜਿਹੜਾ ਚਿੱਟਾ ਦਾ ਧੰਦਾ ਕਰ ਰਹੀ ਆ, ਮਹਿੰਗੀਆਂ ਮਹਿੰਗੀਆਂ ਕੋਠੀਆਂ ਖੜੀਆਂ ਕਰ ਲਈਆਂ, ਕਾਰੋਬਾਰ ਖੜਾ ਕਰ ਲਿਆ। ਕਰੀਬ ਦੂਜੀ ਜਿਹੜੀ ਉਸ ਬਲਵਿੰਦਰ ਸਿੰਘ ਸੋਨੂ ਦੀ ਜਿਹੜੀ ਇੱਕ ਘਰਵਾਲੀ, ਉਹਦੀ ਤੁਹਾਨੂੰ ਵੀਡੀਓ ਵੀ ਸੁਣਾਉਣੇ ਆ। ਉਹਨੇ ਦੱਸਿਆ ਕਰੀਬ ਇਹਦੇ ਕੋਲੇ ਛੇ ਗੱਡੀਆਂ, ਬੁਲਟ ਮੋਟਰਸਾਈਕਲ, ਸਕੂਟਰੀ, ਤੇ ਪਹਿਲਾਂ ਤੁਹਾਨੂੰ ਮੈਂ ਦੱਸ ਕੇ ਹਟਿਆ ਘੜੀਆਂ, ਹੋਰ ਵੀ ਇੰਨਾ ਕੁਛ। ਵੱਡੇ ਤੋਂ ਵੱਡੇ ਅਧਿਕਾਰੀ ਕੋਲੇ, ਆਈ ਪੀ ਐਸ ਅਧਿਕਾਰੀ ਕੋਲੇ ਇੰਨੀਆਂ ਫੈਸਿਲਿਟੀਆਂ, ਇੰਨੀਆਂ ਚੀਜ਼ਾਂ ਨਹੀਂ ਹੋਣੀਆਂ। ਮੈਂ ਨਹੀਂ ਸੁਣਿਆ ਕਿ ਇੱਥੇ ਪੰਜਾਹ ਕਿੱਲਿਆਂ ਵਾਲਾ ਵੀ ਜਿਹੜਾ ਨਾਡੋ ਦੀ ਘੜੀ ਬਣ ਸਕਦਾ, ਕਿ ਹੋ ਸਕਦਾ ਉਹਨੇ ਨਾਂ ਵੀ ਨਾ ਸੁਣਿਆ ਹੋਵੇ। ਦੂਸਰੀ ਗੱਲ, ਵੀਡੀਓ ਧਿਆਨ ਨਾਲ ਸੁਣਿਓ ਪੂਰੀ, ਆਪਾਂ ਕੱਲੀ ਕੱਲੀ ਅੱਜ ਗੱਲ ਕਰਦੇ ਹਾਂ। ਹੁਣ ਉਹ ਬੀਬੀ ਦੱਸਦੀ ਆ ਕਿ ਇਸ ਸਪਾਟਨ ਦਾ, ਇਸ ਕਾਲੀ ਭੇਡ ਦਾ ਡੀਐਸਪੀ ਨਾਲ, ਐਸਐਸਪੀ ਨਾਲ, ਐਸਐਚਓ ਨਾਲ, ਆਈਪੀਐਸ ਅਧਿਕਾਰੀ ਨਾਲ ਕੀ ਸੰਬੰਧ ਨੇ, ਕੀ ਉਹਨਾਂ ਦੇ ਨਾਲ ਕੀ ਇਹਦਾ ਕਾਰੋਬਾਰ ਆ। ਜੇਕਰ ਇਸ ਬੀਬੀ ਦੀ ਇਨਕੁਆਇਰੀ ਸੀਬੀਆਈ ਨੂੰ ਸੌਂਪੀ ਜਾਵੇ ਤਾਂ ਬੜੀਆਂ ਪੁਲਿਸ ਦੀਆਂ ਹੋਰ ਕਾਲੀਆਂ ਭੇਡਾਂ ਤੇ ਭੇਡੂ ਬਾਹਰ ਆਉਣਗੇ, ਵੱਡੇ ਖੁਲਾਸੇ ਹੋਣਗੇ ਇਹਦੇ ਮਾਮਲੇ ਦੇ ਵਿੱਚ। ਇਹ ਇਕੱਲੀ ਇੱਕ ਕਾਂਸਟੇਬਲ, ਇਹ ਕੁੜੀ ਇਹ ਇਕੱਲੀ ਨਹੀਂ ਚਿੱਟਾ ਵੇਚਦੀ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹਦੇ ਪਤੀ ਬਣਿਆ ਹੋਇਆ ਨਵਾਂ ਨਵਾਂ ਬਲਵਿੰਦਰ ਸਿੰਘ, ਜਿਹਦੀ ਕਿ ਕੱਲ ਗੁਰਪ੍ਰੀਤ ਸਿੰਘ ਦੀ ਜਿਹੜੀ ਉਹਦੀ ਪਤਨੀ ਆ, ਜਿਹੜੀ ਇਹ ਸਾਬਕਾ ਪਤਨੀ ਕਹਿ ਦਈਏ, ਉਹਦੇ ਨਾਲ ਝੜਪ ਹੋਈ ਆ, ਉਹਦੇ ਲੱਪੜ ਮਾਰੇ ਆ, ਉਹਦੇ ਤਹਿਤ ਤੇ ਬਲਵਿੰਦਰ ਸਿੰਘ ਤੇ ਪੁਲਿਸ ਵੱਲੋਂ ਜਿਹੜਾ ਪਰਚਾ ਦਰਜ ਕਰ ਲਿਆ ਗਿਆ। ਇੱਕ ਤੁਹਾਨੂੰ ਹੋਰ ਇੱਥੇ ਵੱਡੀ ਹੈਰਾਨੀ ਵਾਲੀ ਗੱਲ ਦੱਸਦਾ ਕਿ ਬਲਵਿੰਦਰ ਸਿੰਘ ਕਹਿ ਰਿਹਾ ਕਿ ਮੈਂ ਡੈਫਾਮੇਸ਼ਨ ਦਾ ਜਿਹੜਾ ਕੇਸ ਆ, ਮਾਨਹਾਨੀ ਦਾ ਕੇਸ ਆ, ਮੈਂ ਉਹ ਬੀਬੀ ਤੇ ਪਾਉਣ ਗਿਆ ਸੀ ਤੇ ਫਿਰਦਾ ਜੱਜ ਸਾਹਿਬ ਦੇ ਕਮਰੇ ਦੇ ਮੂਹਰੇ ਆ, ਜਿੱਥੇ ਜੱਜ ਸਾਹਿਬ ਬਹਿੰਦਾ ਗਾ, ਉੱਥੇ ਦੱਸੋ ਉੱਥੇ ਡੈਫਾਮੇਸ਼ਨ ਦਾ ਕੇਸ ਪੈਂਦਾ ਕਿ ਵਕੀਲ ਸਾਹਿਬ ਦੇ ਚੈਂਬਰ 'ਚ ਪੈਂਦਾ? ਦੂਸਰੀ ਗੱਲ, ਜੱਜ ਸਾਹਿਬ ਦੇ ਕੈਮਰੇ ਕਮਰੇ ਮੂਹਰੇ, ਰੂਮ ਮੂਹਰੇ ਜਿਹੜਾ ਕਿ ਲੜਾਈ ਹੁੰਦੀ ਆ, ਹੱਥੋਂ ਪਾਈ ਹੁੰਦੀ ਆ, ਫਿਰ ਪੁਲਿਸ ਵੇਖਦੀ ਆ ਤੇ ਫਿਰ ਤਮਾਸ਼ਾ ਵੇਖ ਕੇ ਉਹਨੂੰ ਛੁਡਾਉਣ ਲੱਗਦੀ ਆ। ਹੁਣ ਤੁਹਾਨੂੰ ਇੱਥੇ ਇਹ ਦੱਸ ਦੇਵਾਂ ਕਿ ਨਾ ਉਸ ਬੰਦੇ ਦੀ ਪੇਸ਼ੀ ਸੀ, ਨਾ ਕੁਝ ਹੋਰ ਸੀ। ਉੱਥੇ ਮੀਡੀਆ ਜਿਹੜਾ ਕਰਮਚਾਰੀ ਆ, ਉਹਨੂੰ ਨੇੜੇ ਨਹੀਂ ਫੜਕਣ ਦਿੱਤਾ ਜਾਂਦਾ। ਕਰੀਬ ਮੇਰੇ ਹਿਸਾਬ ਨਾਲ ਉੱਥੇ ਬੰਦਾ ਵੀਡੀਓ ਨਹੀਂ ਬਣਾ ਸਕਦਾ, ਪਰ ਇਹੋ ਜਿਹੇ ਸ਼ਖਸ ਨੇ ਜਿਹੜੇ ਕਿ ਉੱਥੇ ਤੱਕ ਪਹੁੰਚਦੇ ਆ ਤੇ ਪੁਲਿਸ ਕੀ ਕਰਦੀ ਆ? ਪਹਿਲਾਂ ਤੁਹਾਨੂੰ ਮੈਂ ਉਸ ਲੇਡੀ ਦੀ ਇੱਕ ਵੀਡੀਓ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਆ, ਵੱਡੇ ਖੁਲਾਸੇ ਹੋਣਗੇ, ਵੀਡੀਓ ਧਿਆਨ ਦੇ ਨਾਲ ਸੁਣਨਾ।
ਇਹ ਖਾਕੀ ਐਵੇਂ ਨਹੀਂ ਬਦਨਾਮ। ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਰੋਜ਼ਾਨਾ ਕਹਿੰਦਾ ਕਿ ਕਾਲੀਆਂ ਭੇਡਾਂ ਜ਼ਿਆਦੇ ਵੜ ਚੁੱਕੀਆਂ ਨੇ, ਹੁਣ ਭੇਡੂ ਵੀ ਸਾਹਮਣੇ ਆਉਣਗੇ। ਉਹ ਵੀ ਜਿਹੜੇ ਬੜੇ ਬੜੇ ਅਫਸਰ ਨੇ, ਅਧਿਕਾਰੀ ਨੇ, ਜਿਹੜੇ ਇਸ ਮਹਿਲਾ ਦੇ ਨਾਲ ਰਲੇ ਹੋਏ ਨੇ। ਹੁਣ ਦੋ ਦਿਨਾਂ ਦਾ ਰਿਮਾਂਡ ਲਿੱਤਾ ਪੁਲਿਸ ਨੇ, ਪਹਿਲਾਂ ਤਿੰਨ ਦਿਨਾਂ ਦਾ ਮੰਗਿਆ, ਇੱਕ ਦਿਨ ਦਾ ਮਿਲਿਆ, ਹੁਣ ਕਹਿੰਦੇ ਚਾਰ ਦਿਨਾਂ ਦਾ ਮੰਗਿਆ ਤੇ ਦੋ ਦਿਨ ਦਾ ਮਿਲਿਆ। ਜੇਕਰ ਇਹੀ ਇੱਥੇ ਇਹੀ ਕੰਮ ਕੋਈ ਹੋਰ ਬੰਦਾ ਕਰਦਾ ਜਾਂ ਕੋਈ ਸਿੱਖ ਕਰਦਾ, ਮੈਂ ਇਹ ਨਹੀਂ ਕਹਿੰਦਾ ਕਿ ਉਹ ਕੋਈ ਚੰਗਾ ਕੰਮ ਆ ਜਾਂ ਵਧੀਆ ਕੰਮ ਆ। ਕਹਿਣ ਦਾ ਭਾਵ ਕਿ ਪੁਲਿਸ ਦਸ ਦਿਨਾਂ ਦਾ ਰਿਮਾਂਡ ਮੰਗਦੀ ਆ, ਕਰੀਬ ਸੱਤ ਦਿਨਾਂ ਦਾ ਰਿਮਾਂਡ ਦਿੱਤਾ ਜਾਂਦਾ। ਇੱਥੇ ਹੀ ਵੱਡਾ ਇੱਕ ਸਵਾਲੀਆ ਚਿੰਨ੍ਹ ਖੜਾ ਹੁੰਦਾਗਾ। ਕੀ ਗੱਲ ਜਿਹੜਾ ਕਿ ਇਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ। ਹੁਣ ਤੁਹਾਨੂੰ ਅੱਗੇ ਮੈਂ ਇਸ ਬੀਬੀ ਦੀ ਵੀਡੀਓ ਸੁਣਾ ਕੇ ਤੁਹਾਡੇ ਨਾਲ ਮੈਂ ਅੱਗੇ ਗੱਲਬਾਤ ਕਰਦਾ, ਧਿਆਨ ਦੇ ਨਾਲ ਸੁਣਨਾ ਤੁਸੀਂ।
ਚਾਰ ਮੁਲਾਜ਼ਮ ਨੇ, ਵੱਡੇ ਅਧਿਕਾਰੀ ਨੇ, ਜਿਨ੍ਹਾਂ ਕੋਲ ਮੈਂ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਜਿਨ੍ਹਾਂ ਨਾਲ ਇਹ ਰਾਤਾਂ ਕੱਟ ਕੇ ਆਈ ਹੈ। ਮੇਰੇ ਕੋਲ ਪ੍ਰੂਫ ਨੇ, ਵਿਦ ਪ੍ਰੂਫ। ਜਦੋਂ ਟਾਈਮ ਆਊਗਾ, ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, ਐਸਐਸਪੀ ਦੇ ਰੈਂਕ, ਨਾਮ ਦੱਸੂਗੀ, ਨਾਮ ਵੀ ਦੱਸੂਗੀ ਮੈਂ। ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਹੈ। ਮੈਂ ਤੁਹਾਨੂੰ ਚੇਤਾਵਨੀ ਕਰਦੀ ਆ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਜਿਹੇ ਗੰਦੇ ਬੰਦਿਆਂ ਨੂੰ ਬਚਾਇਆ, ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ, ਮੇਰੇ ਦੋਵਾਂ ਧੀਆਂ ਨੂੰ, ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। ਦੋ ਹਜ਼ਾਰ ਬਾਈ ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਕਰ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਆ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ ਐਸਐਸਪੀ ਦਾ, ਬਠਿੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ, ਜਿਨੇ ਨਿਆਂ ਕੀਤਾ, ਇਹ ਜੀ ਲੇਡੀਜ਼ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਬੰਦ ਕਰ ਦਿਓ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ।
ਇਸ ਬੀਬੀ ਦੀਆਂ ਭਾਵਨਾਵਾਂ ਸਮਝਣ ਵਾਲੀਆਂ ਨੇ, ਬੜਾ ਕੁਝ ਇਹਦੇ ਵਿੱਚ ਸਮਝਿਆ ਜਾ ਸਕਦਾ ਜੇਕਰ ਆਪਾਂ ਇਨਸਾਨੀਅਤ ਤੌਰ ਤੇ ਵੇਖੀਏ। ਜੇਕਰ ਇਹ ਵੇਖਣਾ ਕਿ ਭਾਈ ਇਹਨਾਂ ਦੀ ਆਪਸੀ ਲੜਾਈ ਆ, ਇਹਨਾਂ ਦਾ ਆਪਸ ਦਾ ਕਲੇਸ਼ ਆ, ਉਹ ਤੋਂ ਪਰਾਂ ਛੱਡ ਕੇ ਆਪਾਂ ਜੇਕਰ ਵੇਖੀਏ ਉਹ ਇੱਕ ਵੱਖਰਾ ਵਿਸ਼ਾ ਗਾ। ਚਲੋ ਆਪਣਾ ਘਰ ਦਾ ਹਰੇਕ ਦਾ ਘਰੇਲੂ ਮਸਲਾ ਹੁੰਦਾ ਗਾ, ਪਰ ਹੁਣ ਇਸ ਲੇਡੀ ਜੀ ਨੇ ਜਿਹੜੇ ਕਿ ਬੜੇ ਬੜੇ ਅਧਿਕਾਰੀਆਂ ਦੇ ਨਾਂ ਲੈਤੇ ਆ, ਵਿਦ ਪ੍ਰੂਫ ਦੱਸ ਰਹੀ ਆ, ਇਲਜ਼ਾਮ ਲਾਏ ਨੇ ਇਸ ਲੇਡੀ ਜੀ ਨੇ ਕਿ ਡੀਐਸਪੀ, ਐਸਐਸਪੀ ਤੱਕ ਦੇ ਰੈਂਕ ਦੇ ਅਧਿਕਾਰੀ ਨੇ। ਇਹ ਵੀ ਦੱਸਿਆ ਜਾ ਰਿਹਾ, ਜਦੋਂ ਇਹ ਮਹਿਲਾ ਫੜੀ ਗਈ ਆ ਉਦੋਂ ਇਹ ਵੀ ਧਮਕੀਆਂ ਦਿੰਦੀ ਸੀ ਕਿ ਉਸ ਆਈਪੀਐਸ ਨਾਲ, ਅਧਿਕਾਰੀ ਦੇ ਨਾਲ ਚੈਟ ਕਰ ਰਹੀ ਸੀ ਤੇ ਪੁਲਿਸ ਮੁਲਾਜ਼ਮ ਨੂੰ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਗੱਲ ਕਰਾਉਣੀ ਆ। ਪਰ ਇੱਕ ਨੌਜਵਾਨ ਪੁਲਿਸ ਦਾ ਜਿਹੜਾ ਨੌਜਵਾਨ ਆ, ਸਲੂਟ ਆ ਉਹ ਜਿਹੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇਹਦੇ ਤੋਂ ਦੋ ਐਪਲ ਦੇ ਮੋਬਾਈਲ ਨੇ ਜਿਹੜੇ ਝੱਟ ਖੋਹ ਲਏ। ਉਹਨਾਂ ਮੋਬਾਈਲਾਂ ਦੇ ਵਿੱਚ ਕਿਸ ਕਿਸ ਦੇ ਨੰਬਰ ਨੇ, ਕਿਸ ਕਿਸ ਦੇ ਨਾਲ ਚੈਟ ਹੁੰਦੀ ਹੈ, ਕਿੱਥੇ ਕਿੱਥੇ ਗੱਲ ਹੁੰਦੀ ਹੈ, ਕਿੱਥੋਂ ਕਿੱਥੋਂ ਚਿੱਟਾ ਆਉਂਦਾ ਸੀ, ਬੜਾ ਕੁਝ ਸਾਹਮਣੇ ਆ ਸਕਦਾ ਜੇਕਰ ਇਹਦੀ ਸੀਬੀਆਈ ਇਨਕੁਆਇਰੀ ਹੋ ਸਕੇ। ਕਿਉਂਕਿ ਖਾਸ ਕਰਕੇ ਮੈਂ ਤੁਹਾਨੂੰ ਪਤਾ ਹੈਗਾ ਕਿ ਪੁਲਿਸ ਆਪਣਿਆਂ ਨੂੰ ਬਚਾਉਂਦੀ ਆ। ਸਰਕਾਰ ਵੀ ਜਿਵੇਂ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਕਰਨ ਮਾਮਲੇ ਦੇ ਵਿੱਚ ਪਿੱਠ ਪਿੱਠ ਥੱਪੜ ਰਹੀ ਆ ਪੁਲਿਸ ਦੀ, ਤੇ ਕਦੇ ਹੋ ਸਕਦਾ ਕਿ ਕਦੇ ਇਸ ਬੀਬੀ ਵੀ ਕਦੇ ਬਾਹਰ ਨਾ ਆ ਜਾਵੇ। ਜਿਸ ਤਰ੍ਹਾਂ ਦੇ ਹਾਲਾਤ ਨੇ, ਜੇਕਰ ਇਸ ਬੀਬੀ ਤੇ ਇਹੀ ਪਰਚਾ ਹੁੰਦਾ ਚਿੱਟੇ ਦਾ, ਕਰੀਬ ਸਤਾਰਾਂ ਪੈਂਹਠ ਇਕਹੱਤਰ ਸਤਾਰਾਂ ਗ੍ਰਾਮ ਦੱਸਿਆ ਜਾ ਰਿਹਾ, ਸਤਾਰਾਂ ਅਠਾਰਾਂ ਗ੍ਰਾਮ ਆ, ਇਹਦੇ ਵਿੱਚ ਕਰੀਬ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਇਹ ਬੀਬੀ ਬਾਹਰ ਆ ਜਾਣੀ ਹੈ, ਜੇਕਰ ਕੋਈ ਹੋਰ ਕੇਸ ਨਾ ਪਾਇਆ ਪੁਲਿਸ ਨੇ। ਤਾਂ ਫਿਰ ਇਸ ਬੀਬੀ ਦਾ ਅੱਜ ਡਿਸਮਿਸ ਕਰ ਦਿੱਤੀ ਆ। ਇਹਨੂੰ ਡਿਸਮਿਸ ਨਾਲ ਕੀ ਹੋਣਾਗਾ? ਜਿਹੜੇ ਮਹਿਲ ਖੜੇ ਕਰ ਦਿੱਤੇ ਆ, ਜਿਹੜੇ ਕਿ ਇੱਕ ਲੱਖ ਇੱਕ ਦਿਨ ਦੇ ਵਿੱਚ ਲੱਖਾਂ ਰੁਪਈਆ ਕਮਾਉਂਦੀ ਹੋਣੀ ਆ। ਚਿੱਟੇ ਦਾ ਕਾਰੋਬਾਰ ਦੋ ਹਜ਼ਾਰ ਵੀਹ ਤੋਂ ਚੱਲਦਾ ਆ ਰਿਹਾ। ਸਰਕਾਰਾਂ ਇੱਥੇ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਸਰਕਾਰ ਹੋ ਗਈ, ਤੇ ਉਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਜਿਹੜੀ ਕਹਿੰਦੀ ਅਸੀਂ ਚਿੱਟਾ ਖਤਮ ਕਰਾਂਗੇ, ਕਾਂਗਰਸ ਦੀ ਕੈਪਟਨ ਦੀ ਸਰਕਾਰ ਸੀ। ਇਸ ਕਰਕੇ ਲੋਕਾਂ ਨੇ ਬਦਲਾਅ ਲਿਆਂਦਾ ਸੀ ਕਿ ਉਹ ਸਰਕਾਰਾਂ ਕੁਝ ਨਹੀਂ ਕਰਦੀਆਂ, ਅਕਾਲੀ ਤੇ ਕਾਂਗਰਸੀ, ਇਹ ਬਦਲਾਅ ਲਿਆਈਏ। ਇਹ ਬਦਲਾਅ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਕੁ ਬਦਲਾਅ ਆ ਚੁੱਕਿਆ ਹੈਗਾ, ਇਹ ਤੁਸੀਂ ਵੇਖ ਹੀ ਰਹੇ ਹੋ, ਆ ਹਾਲਾਤ ਵੇਖ ਰਹੇ ਹੋ ਅੱਜ ਰੋਜ਼ ਪੰਜਾਬ ਦੇ ਕਿ ਪੰਜਾਬ ਦੀ ਸੜਕਾਂ ਤੇ ਨੰਗਾ ਨਾਚ ਹੋ ਰਿਹਾ ਹੈਗਾ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਐਨਕਾਊਂਟਰ ਹੋ ਰਹੇ ਨੇ, ਫੇਕ ਐਨਕਾਊਂਟਰ ਹੋ ਰਹੇ ਨੇ। ਇਹੋ ਜਿਹੀਆਂ ਬੀਬੀਆਂ ਸਰੇਆਮ ਪੁਲਿਸ ਦੇ ਵਿੱਚ ਰਹਿ ਕੇ ਚਿੱਟੇ ਦਾ ਧੰਦਾ ਕਰਦੀਆਂ ਨੇ। ਪਤਾ ਨਹੀਂ ਕਿੰਨੇ ਕੁ ਪੁਲਿਸ ਮੁਲਾਜ਼ਮ ਹੋਣਗੇ ਜਿਹੜੇ ਕਿ ਇਹੋ ਜਿਹੇ ਥਾਣਿਆਂ ਦੇ ਵਿੱਚ ਤਾਇਨਾਤ ਨੇ, ਖੁਦ ਚਿੱਟਾ ਪੀਂਦੇ ਆ ਤੇ ਵੇਚਦੇ ਵੀ ਆ। ਪਰ ਸਰਕਾਰ, ਐਸਐਸਪੀ ਕੋਲੇ ਇਹਨਾਂ ਦਾ ਰਿਕਾਰਡ ਕਿਉਂ ਨਹੀਂ? ਇਹਨਾਂ ਜਿਹੜੇ ਦਾਗੀ ਮੁਲਾਜ਼ਮ ਨੇ, ਉਹਨਾਂ ਦਾ ਰਿਕਾਰਡ ਐਸਐਸਪੀ ਕੋਲੇ ਹੋਣਾ ਜ਼ਰੂਰੀ ਆ ਕਿ ਕਿਹੜੇ ਥਾਣੇ ਦੇ ਵਿੱਚ ਕਿੰਨੇ ਮੁਲਾਜ਼ਮ ਨੇ, ਕਿਹੜੇ ਥਾਣੇ ਦੇ ਵਿੱਚ ਕਿਹੜੇ ਕਿਹੜੇ ਮੁਲਾਜ਼ਮ ਕੀ ਕੰਮ ਕਰਦੇ ਆ, ਕੀ ਉਹ ਧੰਦਾ ਕਰਦੇ ਆ। ਕੀ ਪੁਲਿਸ ਦੇ ਅਧਿਕਾਰੀ ਜਾਂ ਐਸਐਸਪੀ ਸਾਹਿਬ ਨੂੰ ਇਹ ਪਤਾ ਨਹੀਂ ਕਿ ਥਾਣੇ ਦੇ ਵਿੱਚ ਆ ਬੰਦੇ ਗੰਦ ਪਾ ਰਹੇ ਆ, ਕਿ ਇਹਨਾਂ ਨੂੰ ਅਸੀਂ ਨੱਥ ਪਾਈਏ? ਕਿ ਇਹ ਲੇਡੀ ਕਾਂਸਟੇਬਲ ਐਨੇ ਟਾਈਮ ਤੋਂ ਬਚਦੀ ਆ ਰਹੀ ਆ। ਇਹ ਵੀ ਦੱਸਿਆ ਜਾ ਰਿਹਾ ਕਿ ਮਹੀਨਾ ਦੋ ਮਹੀਨੇ ਪਹਿਲਾਂ ਇਹਦੀ ਗੱਡੀ ਦੇ ਵਿੱਚ ਵਰਨਾ ਦੇ ਵਿੱਚ ਚਿੱਟਾ ਸੀ, ਪੁਲਿਸ ਅਧਿਕਾਰੀਆਂ ਨੇ ਰੋਕੀ ਨਾ ਕਿਤੇ। ਕਰੀਬ ਸੱਤ ਸ਼ਾਮ ਦੇ ਸੱਤ ਵਜੇ ਸਿਰਫ ਦੋ ਮੁਲਾਜ਼ਮ ਨਾਕੇ ਤੇ ਸੀ, ਇਹ ਦੋ ਜਣੇ ਸੀ, ਇਹ ਤੇ ਇਹਦੇ ਜਿਹੜਾ ਬਲਵਿੰਦਰ ਸਿੰਘ ਦੱਸਿਆ ਜਾ ਰਿਹਾ। ਕਹਿੰਦੇ ਇਸ ਲੇਡੀ ਜੀ ਨੇ ਉਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਬਣਾਈ ਤੇ ਡਰਾਇਆ ਧਮਕਾਇਆ। ਉਹਨਾਂ ਕੋਲੇ ਲੇਡੀ ਪੁਲਿਸ ਮੌਜੂਦ ਨਹੀਂ ਸੀ, ਇਸ ਕਰਕੇ ਇਹ ਕਹਿੰਦੇ ਉੱਤੋਂ ਉਹਨਾਂ ਨੂੰ ਡਰਾ ਧਮਕਾ ਕੇ ਫੇਰ ਫਰਾਰ ਹੋ ਗਈ। ਬੜਾ ਟਾਈਮ ਦਾ ਕੁਝ ਚੱਲਦਾ ਆ ਰਿਹਾ। ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਵੇਗੀ? ਕਹਿੰਦੇ ਹੁੰਦੇ ਆ ਕਿ ਵੀ ਜੋ ਵੀ ਬੰਦਾ ਕਰਦਾ, ਆਖਰ ਉਹਨੂੰ ਭਰਨੀਆਂ ਪੈਂਦੀਆਂ ਨੇ। ਆਪਾਂ ਲੋਕਾਂ ਤੋਂ ਜਾਂ ਹੋਰ ਤੋਂ ਆਪਾਂ ਓਹਲਾ ਰੱਖ ਸਕਦੇ ਹਾਂ, ਪਰ ਉਸ ਅਕਾਲ ਪੁਰਖ ਤੋਂ, ਉਸ ਪਰਮਾਤਮਾ ਤੋਂ ਓਹਲਾ ਨਹੀਂ ਰੱਖ ਸਕਦੇ। ਦੂਸਰੀ ਗੱਲ, ਹੁਣ ਉਸ ਇਸ ਅਮਨਦੀਪ ਦੇ ਘਰ ਵਾਲਾ ਤੇ ਪਰਚਾ ਦਰਜ ਹੋਇਆ ਤੇ ਉਹਨੂੰ ਵੀ ਫੜਿਆ, ਫੜ ਲੈਣਗੇ, ਗ੍ਰਿਫਤਾਰ ਕਰ ਲੈਣਗੇ। ਹਜੇ ਫਿਲਹਾਲ ਇਹ ਕੋਈ ਖਬਰ ਨਹੀਂ ਆਈ। ਚਲੋ ਗ੍ਰਿਫਤਾਰ ਹੁੰਦਾਗਾ, ਹੋ ਜੂ ਇੱਕ ਦੋ ਦਿਨਾਂ ਦੇ ਵਿੱਚ। ਜੇਕਰ ਪੁਲਿਸ ਉਸ ਦਾ ਰਿਮਾਂਡ ਲੈ ਕੇ ਉਸ ਤੋਂ ਵੀ ਵੱਡੇ ਖੁਲਾਸੇ ਹੋਣਗੇ ਤੇ ਕੀ ਕੁਛ ਫਿਰ ਇਹ ਨਿਕਲੂਗਾ ਤੁਹਾਡੇ ਸਭ ਦੇ ਸਾਹਮਣੇ ਆ। ਬੇਸ਼ੱਕ ਉਹ ਬੰਦਾ ਆਪਣੇ ਘਰ ਵਾਲੇ ਤੇ ਦੋਸ਼ ਲਾ ਰਿਹਾ, ਉਹ ਤੇ ਦੋਸ਼ ਰਹੀ ਆ, ਉਹ ਮੈਟਰ ਨਹੀਂ ਗੱਲ ਕਰਦੇ ਆਪਾਂ, ਉਸ ਮੈਟਰ ਵੱਲ ਜਾਣੇ ਨਹੀਂ ਕਿ ਕਿਹਦੇ ਕਿੰਨੇ ਪਰਚੇ ਆ, ਕਿਹਦੇ ਕੀ ਪਰਚੇ ਆ। ਜੇ ਪਰਚੇ ਕੀਤੇ ਭਾਈ ਉਹ ਪੁਲਿਸ ਨੇ ਕੀਤੇ ਆ, ਉਹ ਅਗਲਾ ਅਦਾਲਤਾਂ ਦੇ ਵਿੱਚ ਆਪਣੇ ਝਗੜਾ ਜਿਹੜਾ ਗਾ ਕੇਸ ਨੇ ਉਹ ਨਿਪਟਾ ਰਿਹਾ, ਪੇਸ਼ੀਆਂ ਤੇ ਜਾ ਰਿਹਾ। ਗੱਲ ਮੌਕੇ ਦੀ ਹੈ ਕਿ ਤੁਸੀਂ ਹੁਣ ਕੀ ਕਰ ਰਹੇ ਹੋ ਤੇ ਕੀ ਕਰਦੇ ਹੋ। ਗੱਲ ਇਹ ਆ, ਆਪਣੇ ਤੇ ਦੱਸੋ ਕਿ ਤੁਹਾਡੇ ਤੇ ਕਿੰਨੇ ਪਰਚੇ ਆ। ਆਪਣਾ ਨਹੀਂ ਕੋਈ ਦੱਸਦਾ, ਆਪਣੇ ਦੱਸ ਕੇ ਜਿਹੜੀਆਂ ਦੋ ਧੀਆਂ ਨੇ ਜਿਹੜੀਆਂ ਉਸ ਲੇਡੀਜ਼ ਨਾਲ ਵਿਲਕ ਰਹੀਆਂ ਨੇ, ਉਹਦੇ ਬਾਰੇ ਦੱਸ ਵੀ ਇਹ ਤੇ ਦੋ ਧੀਆਂ ਤੇਰੀਆਂ ਹੈਗੀਆਂ ਕਿ ਨਾ ਹੈਗੀਆਂ। ਡੀਐਨਏ ਟੈਸਟ ਕਰਵਾ ਲੈਂਦੇ ਆ ਕਿ ਤੇਰੀਆਂ ਹੈ ਨਹੀਂ ਇਹ। ਅੱਜ ਧੀਆਂ ਸੜਕ ਤੇ ਰੋਂਦੀਆਂ ਕੁਰਲਾਉਂਦੀਆਂ ਪਈਆਂ ਨੇ, ਇੱਕ ਪੰਜ ਸੱਤ ਸਾਲ ਦੀ ਆ, ਇੱਕ ਸ਼ਾਇਦ ਤਿੰਨ ਕੁ ਸਾਲ ਦੀ ਆ। ਇਹੋ ਜਿਹੇ ਦਰਿੰਦੇ ਬੰਦੇ ਪਤਾ ਨਹੀਂ ਕਿੰਨੇ ਕੁ ਇਸ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਨੇ ਜਿਹੜੇ ਕਿ ਪੁਲਿਸ ਨੂੰ ਨੱਥ ਪਾਉਣੀ ਚਾਹੀਦੀ ਆ।
ਇਹ ਕੰਮ ਪੁਲਿਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਬੜੇ ਵਾਰੀ ਕਿਹਾ ਤੇ ਅੱਜ ਵੀ ਕਹਿਣਾ ਕਿ ਜੇਕਰ ਇਕੱਲੀ ਪੰਜਾਬ ਦੀ ਪੁਲਿਸ ਸੁਧਰ ਜਾਵੇ ਤਾਂ ਸਾਰਾ ਸੰਸਾਰ ਸੁਧਰ ਜਾਊਗਾ, ਸਾਰਾ ਪੰਜਾਬ ਸੁਧਰ ਜਾਊਗਾ। ਪਰ ਇਹ ਨਹੀਂ ਸੁਧਰਦੇ, ਇਹ ਨਹੀਂ ਲੋਟ ਆਉਂਦੇ, ਨਾ ਇਹ ਰਿਸ਼ਵਤ ਮੰਗਣੋਂ ਤੋਂ ਹਟਣਾ, ਨਾ ਇਹ ਆਹ ਧੰਦੇ ਜਿਹੜੇ ਕਾਲੇ ਧੰਦੇ ਕਰਦੇ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਕੁਝ ਕੁ ਕਾਲੀਆਂ ਭੇਡਾਂ, ਜਾਣੀ ਕਿ ਜ਼ਿਆਦਾ ਕਾਲੀਆਂ ਭੇਡਾਂ ਕਹਿ ਲਈਏ ਆਪਾਂ, ਇਹ ਕੋਈ ਅਤਕਥਨੀ ਨਹੀਂ ਕਿ ਆਪਾਂ ਕਹਿ ਦਈਏ ਕਿ ਬੰਦੇ ਚੰਗੇ ਬੰਦੇ ਘੱਟ ਰਹਿ ਗਏ ਤੇ ਮਾੜੇ ਬੰਦੇ ਪੁਲਿਸ ਦੇ ਵਿੱਚ ਜ਼ਿਆਦਾ ਭਰਤੀ ਹੋ ਗਏ। ਅੱਜ ਇਹ ਸਰਕਾਰ ਨੂੰ ਬੜਾ ਡਿਸੀਜਨ ਲੈਣਾ ਪਊਗਾ, ਸਖਤ ਨੋਟਿਸ ਪਹਿਲਾਂ ਆਪਣੀ ਪੁਲਿਸ ਤੇ ਲਵੇ। ਤੇ ਫਿਰ ਹੁਣ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਬੀਬੀ ਕੋਲ ਜਿਹੜੀ ਆਲੀਸ਼ਾਨ ਐਡੀਆਂ ਕੋਠੀਆਂ ਨੇ, ਮਹਿੰਗੀਆਂ ਕਾਰਾਂ ਨੇ, ਪੁਲਿਸ ਕਹਿ ਰਹੀ ਹੈ ਜਾਂਚ ਕਰਾਂਗੇ, ਜਾਂਚ ਕਰਾਵਾਂਗੇ। ਜਾਂਚ ਕਿਹਤੋਂ ਕਰੋਗੇ, ਕਿਹਤੋਂ ਕਰਾਓਗੇ? ਤੁਹਾਡੇ ਸਾਹਮਣੇ ਦਿਸ ਰਹੀ ਆ, ਦੋ ਦੋ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ, ਚਿੱਟੇ ਦਾ ਵਪਾਰ ਕਰਦੀ ਫੜੀ ਗਈ ਆ। ਦੇਖਦੇ ਹਾਂ ਕਿ ਭਗਵੰਤ ਮਾਨ ਗਰੀਬਾਂ ਦੇ ਘਰੇ ਤੇ ਬੁਲਡੋਜ਼ਰ ਚਲਾਉਂਦਾ ਜਾਂ ਫਿਰ ਇਸ ਮਹਿਲਾ ਦੇ ਘਰ ਉੱਤੇ ਵੀ, ਜਿਹੜਾ ਕੋਠੀ ਉੱਤੇ ਵੀ ਕਦੋਂ ਪੀਲਾ ਪੰਜਾ ਚੱਲੇਗਾ, ਕਦੋਂ ਬੁਲਡੋਜ਼ਰ ਚੱਲੇਗਾ। ਇਹ ਲੋਕ ਸਭ ਹੁਣ ਸਭ ਦੀਆਂ ਨਿਗਾਹਾਂ ਇਸ ਵੱਲ ਟਿਕੀਆਂ ਹੋਈਆਂ ਨੇ। ਕਦੇ ਰੀਲਾਂ ਦੀ ਸ਼ੌਕੀਨ, ਗਾਣਿਆਂ ਦੀ ਸ਼ੌਕੀਨ, ਮਹਿੰਗੇ ਮਹਿੰਗੇ ਕੱਪੜਿਆਂ ਦੀ ਸ਼ੌਕੀਨ, ਮਹਿੰਗੇ ਮਹਿੰਗੇ ਘੜੀਆਂ ਦੀ ਸ਼ੌਕੀਨ ਆ, ਤੇ ਫਿਰ ਜੋ ਚੱਕਵੇਂ ਗਾਣੇ ਹੁੰਦੇ ਆ ਬਦਮਾਸ਼ੀ ਵਾਲੇ, ਉਹਨਾਂ ਤੇ ਇੰਸਟਾ ਤੇ ਰੀਲਾਂ ਬਣਾਉਣੀਆਂ। ਇਹ ਰੀਲਾਂ ਜਿਹੜੀਆਂ ਇੰਸਟਾ ਤੇ ਇਸ ਤਰ੍ਹਾਂ ਨਹੀਂ ਬਣਦੀਆਂ ਕਿ ਬੇਸ਼ੱਕ ਉਹਦਾ ਡੋਪ ਟੈਸਟ ਉਹ ਨੈਗੇਟਿਵ ਆਇਆ, ਪਰ ਇਹ ਕੁਝ ਨਹੀਂ ਕਹਿ ਸਕਦੇ ਕਿ ਕੀ ਕੁਝ ਹੋ ਰਿਹਾ, ਕੀ ਕੁਝ ਨਹੀਂ। ਇਹਦੇ ਵਿੱਚ ਵੀ ਬੜਾ ਕੁਝ ਹੋ ਸਕਦਾ ਹੈਗਾ। ਤੇ ਪਰ ਇਹ ਪੂਰੀ ਇਨਕੁਆਰੀ ਜਿਹੜੀ ਕਰਨ ਦਾ ਜਿਹੜਾ ਮਾਮਲਾ ਹੈਗਾ, ਇਹ ਪੁਲਿਸ ਦੀਆਂ ਕਾਲੀਆਂ ਭੇਡਾਂ ਨੂੰ ਨੱਥ ਫੇਰ ਹੀ ਪਾ ਸਕੂ ਜੇਕਰ ਸੀਬੀਆਈ ਇਨਕੁਆਰੀ ਕਰੇ। ਮੈਂ ਕਹਿੰਦਾ ਜੇਕਰ ਹਰ ਇੱਕ ਜ਼ਿਲ੍ਹੇ ਦੀ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੀ ਇਨਕੁਆਰੀ ਕੀਤੀ ਜਾਵੇ, ਇਹ ਤੋਂ ਛਾਂਟਿਆ ਜਾਵੇ ਕਿ ਪੁਲਿਸ ਦੇ ਵਿੱਚ ਕਿੰਨੀਆਂ ਕਾਲੀਆਂ ਭੇਡਾਂ ਨੇ, ਕਿਹੜੇ ਥਾਣੇ ਦੇ ਵਿੱਚ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਕਿੰਨੇ ਅਫਸਰ ਨੇ ਜਾਂ ਲੇਡੀਜ਼ ਨੇ ਜਾਂ ਔਰਤ ਨੇ ਜਾਂ ਬੰਦੇ ਨੇ, ਮਰਦ ਨੇ, ਉਹਨਾਂ ਦੀ ਗਿਣਤੀ ਕੀਤੀ ਜਾਵੇ, ਕਿਹੜੇ ਕਿਹੜੇ ਪਰਚੇ 'ਚ ਇਨਵੋਲਵ ਨੇ ਜਾਂ ਕਿਹੜੇ ਕਿਹੜੇ ਉਹ ਧੰਦੇ ਕਰਦੇ ਨੇ, ਪੁਲਿਸ ਨੂੰ ਸਾਰਾ ਪਤਾ ਹੁੰਦਾ ਗਾ। ਜੇਕਰ ਸਾਰੇ ਥਾਂ ਆਪਣੇ ਜ਼ਿਲ੍ਹਿਆਂ ਦੀ ਚੈਕਿੰਗ ਕੀਤੀ ਜਾਵੇ ਤਾਂ ਇੱਕ ਪਾਸੇ ਇਹਨਾਂ ਦਾ ਢੇਰ ਲਾਇਆ ਜਾਊਗਾ, ਜਾਣੀ ਕਿ ਇੱਕ ਜੇਲ੍ਹ ਇਹਨਾਂ ਨਾਲ ਭਰ ਜਾਊਗੀ। ਬਾਕੀ ਦੇਖਦੇ ਆ ਕਿ ਜੇਲ੍ਹਾਂ ਕੈਦੀਆਂ ਦੇ ਨਾਲ ਭਰੀਆਂ ਨੇ, ਮੈਂ ਕਹਿੰਦਾ ਕਿ ਪਾ- ਪੁਲਿਸ ਦੀਆਂ ਕਾਲੀਆਂ ਭੇਡਾਂ ਦੇ ਨਾਲ ਇੱਕ ਜੇਲ੍ਹ ਭਰ ਜਾਊਗੀ ਜੇ ਤੁਸੀਂ ਸਾਂਟੀ ਕਰਨ ਲੱਗ ਜਾਓ।
ਪਰ ਸਾਂਟੀ ਕੌਣ ਕਰੂਗਾ, ਇਹ ਆਉਣ ਵਾਲਾ ਦੱਸੂਗਾ ਵਕਤ। ਮੈਨੂੰ ਦਿਓ ਇਜਾਜ਼ਤ ਤੇ ਅਗਲੀ ਵੀਡੀਓ ਤੱਕ ਤੁਸੀਂ ਬਣੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਸ ਭੈਣ ਜਿਹੜੀ ਰੋਂਦੀ ਆ ਕੁਰਲਾਉਂਦੀ ਆ, ਉਸ ਨੂੰ ਵੀ ਇਨਸਾਫ ਮਿਲ ਸਕੇ। ਕਿਉਂਕਿ ਦਰਦ ਮੈਂ ਤੁਹਾਨੂੰ ਪਹਿਲਾਂ ਕਿ ਇਨਸਾਨੀਅਤ ਤੌਰ ਤੇ ਆਪਾਂ ਹਰ ਇੱਕ ਬੰਦੇ ਦੇ ਨਾਲ ਖੜਨਾ ਹੁੰਦਾਗਾ। ਦੋ ਧੀਆਂ ਦੀ ਮਾਂ ਅੱਜ ਰੋਂਦੀ ਕੁਰਲਾਉਂਦੀ ਆ, ਕਿਸੇ ਦਾ ਜੀ ਨਹੀਂ ਕਰਦਾ ਉੱਥੇ ਜਾ ਕੇ ਕੋਰਟ ਦੇ ਵਿੱਚ ਆਪਣੀ ਇੱਜ਼ਤ ਰੋਲਣ ਦਾ, ਆਪਣੀਆਂ ਬੱਚਿਆਂ ਨੂੰ ਨਾਲ ਲਿਜਾ ਕੇ ਇਹ ਹੰਗਾਮਾ ਕਰਨ ਦਾ। ਜਿਹਦੇ ਦਿਲ ਉੱਤੇ ਲੱਗੀ ਹੁੰਦੀ ਆ, ਜਿਹਦੇ ਅੰਦਰ ਦਰਦ ਹੁੰਦਾ, ਜਿਹਦੇ ਨਾਲ ਬੀਤੀਆਂ ਹੁੰਦੀਆਂ, ਉਸ ਬੰਦੇ ਨੂੰ ਪਤਾ ਹੁੰਦਾ। ਤੇ ਉਹ ਉਸ ਔਰਤ ਦੇ ਨਾਲ ਬੀਤੀਆਂ ਨੇ, ਕਿਵੇਂ ਉਹ ਰਾਤਾਂ ਕੱਟ ਰਹੀ ਆ, ਕਿਵੇਂ ਉਹ ਦਿਨ ਕੱਟ ਰਹੀ ਆ। ਠੀਕ ਆ ਕਿ ਭਾਈ ਉਹਦੇ ਤੇ ਪਰਚੇ ਹੋਣਗੇ, ਸਾਨੂੰ ਇਸ ਗੱਲ ਦਾ ਕੋਈ ਇਲ- ਇਲਮ ਨਹੀਂ, ਪਰ ਜੋ ਅੱਜ ਦੇ ਹਾਲਾਤ ਨੇ ਅਸੀਂ ਉਹਨਾਂ ਨੂੰ ਮਾਪਣਾ ਹੁੰਦਾ, ਉਹਨਾਂ ਨੂੰ ਉਹ ਹੁੰਦਾ। ਤੇ ਅੱਗੇ ਕੀ ਬਣਦਾ ਤੇ ਅਗਲੀ ਜਿਹੜੀ ਵੀਡੀਓ ਜਲਦੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਸ਼ਾਇਦ ਆਪਾਂ ਗੱਲਬਾਤ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਉੱਤੇ, ਕਾਫੀ ਟਾਈਮ ਹੋ ਗਿਆ ਤੇ ਉਸ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਦੇ ਤਹਿਤ ਗੱਲਬਾਤ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜਿਹਦਾ ਅ, ਬਾਰੇ ਹੁਣ ਮੁਖ਼ਤਲਿਫ ਚੀਜ਼ਾਂ ਸਾਹਮਣੇ ਆ ਰਹੀਆਂ ਹੈਗੀਆਂ ਹੈ, ਅ, ਜਿਹੜੇ ਕਿ ਮੁਖ਼ਤਲਿਫ ਸ਼ੌਕ ਰੱਖਦੀ ਸੀਗੀ ਹੈਗੀ ਤੇ ਉਹ ਲੇਡੀ ਕਾਂਸਟੇਬਲ ਸੀਗੀ, ਲੇਕਿਨ ਉਹਦੇ ਜਿਹੜੇ ਸ਼ੌਕ ਹੈਗੇ ਆ ਉਹ ਅਮੀਰਾਂ ਵਾਲੇ ਸੀਗੇ। ਜਿਹੜੀ ਉਹਦੀ ਗੁੱਟ ਤੇ ਘੜੀ ਅ, ਅ, ਹੈ ਵੈ, ਉਹ ਦੱਸੀ ਉਹਦੀ ਮਾਲੀਅਤ ਜਿਹੜੀ ਹੈ ਕੋਈ ਡੇਢ ਲੱਖ ਦੇ ਕਰੀਬ ਉਹਦੀ ਮਾਲੀਅਤ ਦੱਸੀ ਜਾ ਰਹੀ ਹੈ। ਜਦੋਂ ਉਹਨੂੰ ਫੜਿਆ ਗਿਆ, ਦੋ ਦੋ ਕੋ ਉਹਦੇ ਕੋਲ ਜਿਹੜੇ ਸੀਗੇ ਆਈਫੋਨ ਬਰਾਮਦ ਹੋਏ ਔਰ ਆਈਫੋਨ ਦੀ ਮਾਲੀਅਤ ਵੀ ਲਗਭਗ ਕੋਈ ਡੇਢ ਲੱਖ ਦੇ ਕਰੀਬ ਹੈਗੀ ਹੈ। ਔਰ ਜਿਸ ਸੁਸਾਇਟੀ ਦੇ ਵਿੱਚ ਉਹਦੀ ਕੋਠੀ ਹੈਗੀ ਹੈ, ਉਹ ਕੋਠੀ ਵੀ ਉਹਦੀ ਕੋਈ ਪੰਦਰਾਂ ਸੋਲਾਂ ਕਰੋੜ ਦੀ ਕੋਠੀ ਦੀ ਮਾਲੀਅਤ ਦੱਸੀ ਜਾ ਰਹੀ ਹੈਗੀ ਹੈ। ਔਰ ਅ, ਗਲੇ ਦੇ ਵਿੱਚ ਉਹਦੇ ਸੋਨੇ ਦੀਆਂ ਚੈਨਾਂ ਹੁੰਦੀਆਂ ਸੀਗੀਆਂ, ਕਾਲੀ ਉਹਦੇ ਕੋਲ ਥਾਰ ਹੁੰਦੀ ਸੀ ਸ਼ੀਸ਼ਿਆਂ ਵਾਲੀ, ਜਿਸ ਦੇ ਉੱਤੇ ਉਹ ਸਰੇਆਮ ਜਿਹੜੇ ਹੈ ਉਹ ਗੁੰਡਾਗਰਦੀ ਕਰਦੀ ਸੀਗੀ, ਚਿੱਟੇ ਦਾ ਉਹ ਨ- ਅ, ਜਿਹੜਾ ਵਾ ਵਪਾਰ ਕਰਦੀ ਸੀਗੀ ਔਰ ਉਹਦੇ ਮੁਖ਼ਤਲਿਫ ਵੱਡੇ ਅਫਸਰਾਂ ਦੇ ਨਾਲ ਜਿਹੜੇ ਹੈ ਸੰਬੰਧ ਸੀਗੇ। ਅ, ਇਹੀ ਅ, ਵਜ੍ਹਾ ਹੈ ਕਿ ਉਹਦੇ ਉੱਤੇ ਕੋਈ ਹੱਥ ਨਹੀਂ ਸੀ ਪਾਉਂਦਾ, ਕਿਉਂਕਿ ਉਹ ਅ, ਅ, ਉਹਨਾਂ ਅਫਸਰਾਂ ਦੀ ਵਜ੍ਹਾ ਤੋਂ ਬਚ ਜਾਂਦੀ ਸੀਗੀ, ਜਿਹੜੇ ਉਹਨਾਂ ਦਾ ਤਾਲੁਕ ਸੀਗੇ ਉਹਨਾਂ ਦਾ ਇਸਤੇਮਾਲ ਕਰਦੀ ਸੀਗੀ। ਲੇਕਿਨ ਹੁਣ ਜਿਹੜੇ ਹੈ ਉਹ ਸਾਰੇ ਅ, ਚਿਹਰੇ ਸਾਹਮਣੇ ਆ ਰਹੇ ਹੈਗੇ ਆ। ਉਹਦੇ ਆ ਜਿਹੜਾ ਆਸ਼ਿਕ ਹੈਗਾ ਵਾ, ਉਹਦੇ ਉੱਤੇ ਵੀ ਪਰਚਾ ਦਰਜ ਹੋ ਗਿਆ ਹੈਗਾ ਵਾ ਔਰ ਹੋਰ ਵੀ ਜਿਹੜੇ ਉਹਦੇ ਨਾਲ ਮੁਲੱਵਸ ਸੀਗੇ ਉਹ ਸਾਰੇ ਚਿਹਰੇ ਸਾਹਮਣੇ ਆਉਣਗੇ, ਉਹਦੇ ਸਾਰੇ ਕਾਲੇ ਕਰਤੂਤਾਂ ਤੋਂ ਪਰਦਾ ਚੁੱਕਿਆ ਜਾਏਗਾ। ਵੀਡੀਓ ਤੁਹਾਨੂੰ ਕਿੰਜ ਦੀ ਲੱਗੀ ਵੀਰੋ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।